ਉਸ ਮਾਮਲੇ 'ਚ ਪੜਤਾਲ ਕੀਤੀ ਆ। ਇਹ ਮਾਨਜੋਗ ਐਸਐਸਪੀ ਸਾਹਿਬ ਬਠਿੰਡਾ ਜਿਹਦੇ ਦਿਸ਼ਾ ਨਿਰਦੇਸ਼ਾਂ ਦੇ ਤਹਿਤ ਜਿਹੜੀ ਚਾਈਨਾ ਡੋਰ ਦੇ ਖਿਲਾਫ ਜਿਹੜੀ ਚਲਾਈ ਗਈ ਮਹਿੰਦੇ ਤਹਿਤ ਅਸੀਂ ਸੀਐਸਟਾਫ 2 ਦੀ ਪੁਲਿਸ ਪਾਰਟੀ ਨੂੰ ਕੱਲ ਇੱਕ ਸਫਲਤਾ ਮਿਲੀ ਜਿਸ ਦੇ ਵਿੱਚ ਇੱਕ ਵਿਅਕਤੀ ਨੂੰ ਜਿਹੜਾ 400 ਗੁੱਟੇ ਜਿਹੜੇ ਚਾਈਨਾ ਡੋਰ ਦੇ ਪਬੰਦੀਸ਼ੁਦਾ ਤੇ ਨਾਲ ਜਿਹੜਾ ਉਹਨੂੰ ਗ੍ਰਿਫਤਾਰ ਕੀਤਾ ਜਿਸ ਦੇ ਖਿਲਾਫ ਕਾਰਵਾਈ ਕਰਦੇ ਹੋਏ ਅਸੀਂ ਥਾਣਾ ਥਰਮਲ ਦੇ ਵਿੱਚ ਇਸ ਦੇ ਖਿਲਾਫ ਜਿਹੜੀ ਐਫਆਈਰ ਸੀ ਰਜਿਸਟਰ ਕਰਕੇ ਅਗਲੀ ਕਾਰਵਾਈ ਚਲੀ ਅੱਗੇ ਚਲਿੰਦੀ ਚੱਲੀ। ਜਿਹਦੇ ਤੇ ਪਹਿਲਾਂ ਵੀ ਕੋਈ ਮਾਮਲਾ ਦਰਜ ਸੀ। ਹਾਂਜੀ ਇਹ ਵਿਅਕਤੀ ਇਹਦਾ ਨਾਮ ਹੈ ਸਤੀਸ਼ ਕੁਮਾਰ ਹੈ ਇਹਦੇ ਖਿਲਾਫ ਪਹਿਲਾਂ ਦੋ ਆਲਰੇਡੀ ਪਰਚੇ ਦਰਜ ਨੇ ਇੱਕ ਥਾਣਾ ਥਰਮਲ ਦੇ ਵਿੱਚ ਤੇ ਇੱਕ ਪੀਐਸ ਕੋਤਵਾਲੀ ਦੇ ਵਿੱਚ ਪਹਿਲਾਂ ਦੋ ਪਰਚੇ ਦਰਜ ਨੇ ਕਾਦੇ ਕਾਦੇ ਦਰਜ ਨੇ ਇਹ ਜੀ ਚਾਈਨਾ ਡੋਰ ਦੇ ਪਰਚੇ ਦਰਜ ਨੇ ਤੇ ਕੁਝ ਪਟਾਕਿਆਂ ਦੇ ਇਹਦੇ ਖਿਲਾਫ ਜਿਹੜੇ ਪਰਚੇ ਦਰਜ ਨੇ ਕਿੱਥੋਂ ਲੈ ਕੇ ਆਇਆ ਤੇ ਕਿੱਥੇ ਅ ਦੇਖੋ ਇਹ ਕਿੱਥੋਂ ਚਾਈਨਾ ਡੋਰ ਆਈ ਹੈ ਜਾਂ ਕਿੱਥੇ ਜਾਣੀ ਹੈ ਇਹਦੇ ਫਾਰਵਰਡ ਬੈਕਵਰਡ ਲਿੰਕ ਜਿਹੜੇ ਅਸੀਂ ਉਹਦੀ ਤੈਅ ਤੱਕ ਜਾਵਾਂਗੇ ਮਾਮਲੇ ਦੀ ਜਿਹੜੀ ਇਨਵੈਸਟੀਗੇਸ਼ਨ ਅਸੀਂ ਕਰ ਰਹੇ ਹਾਂ ਹੋਰ ਵੀ ਇਹਦੇ ਵਿੱਚ ਕੋਈ ਇਨਵੋਲਵ ਹੈਗਾ ਇਨਸਾਨ ਨੇ ਦੇਖੋ ਫਿਲਹਾਲ ਤਾਂ ਜੀ ਇੱਕ ਵਿਅਕਤੀ ਨੂੰ ਇਹਦੇ ਵਿੱਚ ਗ੍ਰਿਫਤਾਰ ਕੀਤਾ ਹੈ ਬਾਕੀ ਇਨਵੈਸਟੀਗੇਸ਼ਨ ਚੱਲ ਰਹੀ ਹੈ ਜੇ ਇਹਦੇ ਵਿੱਚ ਕਿਸੇ ਦੀ ਹੋਰ ਦੀ ਸ਼ਮੂਲੀਅਤ ਪਾਈ ਜਾਊਗੀ ਤਾਂ ਉਹਦੇ ਖਿਲਾਫ ਜੜੀ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਵੇ ਤੇ ਕਿੱਥੋਂ ਦਾ ਰਹਿਣ ਵਾਲਾ ਤੇ ਕੰਮ ਕੀ ਕਰਦਾ ਇਹ ਜੀ ਇਹਦੀ ਪਤੰਗਾਂ ਦੀ ਦੁਕਾਨ ਹੈ ਅਮਰੀਕ ਸਿੰਘ ਰੋਡ ਦਾ ਇਹ ਵਿਅਕਤੀ ਰਹਿਣ ਵਾਲਾ ਆਰਆਈਐਸ ਮਾਚ ਚੌਕ ਦੇ ਵਿੱਚ ਪਤੰਗਾਂ ਦੀ ਦੁਕਾਨ ਦਾ ਜਿਹੜਾ ਕੰਮ ਕਰਦਾ ਤੇ ਇਹ ਲੋਕਲ ਬਠਿੰਡਾ ਦਾ ਰਹਿਣ ਵਾਲਾ ਹੁਣੇ ਭੜੇ ਕਿੱਥੋਂ ਗਏ ਕਿੱਥੇ ਭੜੇ ਇਹ ਜੀ ਇਹਨਾਂ ਨੇ ਇੱਕ ਗੋਡਾਊਨ ਬਣਾਇਆ ਹੋਇਆ ਸੀ ਗਿਰਪੱਤੀ ਦੇ ਇਹ ਵਿੱਚ ਸਾਣਾ ਥਰਮਲ ਦੇ ਅੰਦਰ ਕਰਦਾ ਇੱਥੇ ਉਹ ਗਾਊਂਡ ਦੇ ਵਿੱਚੋਂ ਜਿਹੜੀ ਇਹ ਕਵਰੀ ਜਿਹੜੀ ਇਹਨਾਂ ਤੋਂ ਕੀਤੀ ਗਈ ਹੈ ਲੋਕਾਂ ਨੂੰ ਕੀ ਅਪੀਲ ਕਰਨਾ ਚਾਹੁੰਦੇ ਆ ਕਾਫੀ ਬੱਚੇ ਵੀ タルਸ ਹੁੰਦੇ ਪੜ੍ਹਾਈ ਜਾਂਦੇ ਪਰ ਫਿਰ ਵੀ ਚਾਈਨਾ ਡੋਰ ਅਗੇ ਦਿੱਖਦੇ ਦੇਖੋ ਜੀ ਸਾਡੀ ਤਾਂ ਲੋਕਾਂ ਨੂੰ ਇਹੀ ਅਪੀਲ ਹੈ ਤੁਸੀਂ ਸੋਸ਼ਲ ਮੀਡੀਆ ਤੇ ਦੇਖਦੇ ਹੋ ਜਿਸ ਤਰ੍ਹਾਂ ਦੇ ਇਹਦੇ ਚਾਈਨਾ ਡੋਰ ਦੇ ਜੋ ਵੀ ਮਾੜੇ ਪ੍ਰਭਾਵ ਨੇ ਨਾ ਜੋ ਵੀ ਵੀਡੀਓ ਵਾਇਰਲ ਹੁੰਦੀਆਂ ਨੇ ਅਸੀਂ ਡੇਲੀ ਦੇਖਦੇ ਆ ਅਸੀਂ ਤਾਂ ਲੋਕਾਂ ਨੂੰ ਇਹੀ ਅਪੀਲ ਕਰਦੇ ਆ ਵੀ ਇਸ ਤਰ੍ਹਾਂ ਦੀ ਜਿਹੜੀ ਚਾਈਨਾ ਡੋਰ ਦੀ ਜਿਹੜੀ ਵੱਤੋਂ ਨਾ ਕੀਤੀ ਜਾਵੇ ਪਹਿਲਾਂ ਵੀ ਇਸ ਤੇ ਕਿਹਾ ਗਿਆ ਸੀ ਮੈਂ ਤੁਹਾਨੂੰ ਦੱਸਦਾ ਕਿ ਨਾ ਮਾਨਜੋਗ ਐਸਐਸਪੀ ਸਾਹਿਬ ਬਠਿੰਡਾ ਜਿਹਦੇ ਦਿਸ਼ਾ ਨਿਰਦੇਸ਼ਾਂ ਦੇ ਤਹਿਤ ਜਿਹੜੀ ਚਾਈਨਾ ਡੋਰ ਦੇ ਖਿਲਾਫ ਜਿਹੜੀ ਚਲਾਈ ਗਈ ਮਹਿੰਦੇ ਤਹਿਤ ਅਸੀਂ ਸੀਰੀਅਸ ਸਟਾਫ 2 ਦੀ ਪੁਲਿਸ ਪਾਰਟੀ ਨੂੰ ਕੱਲ ਇੱਕ ਸਫਲਤਾ ਮਿਲੀ ਜਿਸ ਦੇ ਵਿੱਚ ਇੱਕ ਵਿਅਕਤੀ ਨੂੰ ਜਿਹੜਾ 400 ਗੁੱਟੇ ਜਿਹੜੇ ਚਾਈਨਾ ਡੋਰ ਦੇ ਪਬੰਦੀਸ਼ੁਦਾ ਤੇ ਨਾਲ ਜਿਹੜਾ ਉਹਨੂੰ ਗ੍ਰਿਫਤਾਰ ਕੀਤਾ ਜਿਸ ਦੇ ਖਿਲਾਫ ਕਾਰਵਾਈ ਕਰਦੇ ਹੋਏ ਅਸੀਂ ਥਾਣਾ ਥਰਮਲ ਦੇ ਵਿੱਚ ਇਸ ਦੇ ਖਿਲਾਫ ਜਿਹੜੀ ਐਫਆਈਰ ਦਰਜ ਕਰਕੇ ਅਗਲੀ ਕਾਰਵਾਈ ਚਲੰਤ ਜਾਰੀ ਹੈ ਇਹ ਤੇ ਪਹਿਲਾਂ ਵੀ ਕੋਈ ਮਾਮਲੇ ਦਾ हां जी ये व्यक्ति एदा नाम सतीश कुमार है एदे खिलाफ पहला दो ऑलरेडी पर्चे दर्ज नहीं एक थाना फॉर्मल ਦੇ ਵਿੱਚ ਤੇ ਇੱਕ पीएसए ਕੋਤਵਾਲੀ ਦੇ ਵਿੱਚ ਪਹਿਲਾਂ ਦੋ ਪਰਚੇ ਦਰਜ ਹੋਏ ਕਾਦੇ ਕਾਦੇ ਦਾ ਇਹ ਜੀ ਚाइना डोर ਦੇ ਪਰਚੇ ਦਰਜ ਨੇ ਤੇ ਕੁਝ ਪਟਾਕਿਆਂ ਦੇ ਇਹਦੇ खिलाफ ਜਿਹੜੇ ਪਰਚੇ ਦਰਜ ਕਿ ਕਿੱਥੋਂ ਲੈ ਕੇ ਆ ਕਿੱਥੇ ਐਕਸਪਲਾਈ ਕਰਿਆ ਦੇਖੋ ਇਹ ਕਿੱਥੋਂ ਚाइना डोर ਆਈ ਜਾਂ ਕਿੱਥੇ ਜਾਣੀ ਹੈ ਇਹਦੇ ਫਾਰਵਰਡ ਬੈਕਵਰਡ ਲਿੰਕ ਜਿਹੜੇ ਅਸੀਂ ਉਹਦੀ ਤੱਕ ਜਾਵਾਂਗੇ ਮਾਮਲੇ ਦੀ ਜਿਹੜੀ ਇਹ ਇਨਵੈਸਟੀਗੇਸ਼ਨ ਅਸੀਂ ਕਰ ਰਹੇ ਹਾਂ ਹੋਰ ਵੀ ਇਸ ਵਿੱਚ ਕੋਈ ਇਨਵੋਲਵ ਹੈਗਾ ਨੇ ਦੇਖੋ ਫਿਲਹਾਲ ਤਾਂ ਜੀ ਇੱਕ ਵਿਅਕਤੀ ਨੂੰ ਇਹਦੇ ਵਿੱਚ ਗ੍ਰਿਫਤਾਰ ਕੀਤਾ ਹੈ ਬਾਕੀ ਇਨਵੈਸਟੀਗੇਸ਼ਨ ਚੱਲ ਰਹੀ ਹੈ ਜਿਸ ਇਹਦੇ ਵਿੱਚ ਕਿਸੇ ਦੀ ਹੋਰ ਦੀ ਸ਼ਮੂਲੀਅਤ ਪਾਈ ਜਾਊਗੀ ਤਾਂ ਉਹਦੇ ਖਿਲਾਫ ਜੜੀ ਕਾਨੂੰਨੀ ਕਾਰਵਾਈ ਕੀਤੀ ਜਾਵੇ ਤੇ ਕਿੱਥੋਂ ਦਾ ਰਹਿਣ ਵਾਲਾ ਤੇ ਕੰਮ ਕੀ ਕਰਦਾ ਇਹ ਜੀ ਇਹਦੀ ਪਤੰਗਾਂ ਦੀ ਦੁਕਾਨ ਹੈ ਅਮਰੀਕ ਸਿੰਘ ਰੋਡ ਦਾ ਇਹ ਵਿਅਕਤੀ ਰਹਿਣ ਵਾਲਾ ਆਰਆਈਐਸ ਮਾਚ ਚੌਕ ਦੇ ਵਿੱਚ ਪਤੰਗਾਂ ਦੀ ਦੁਕਾਨ ਦਾ ਜਿਹੜਾ ਕੰਮ ਕਰਦਾ ਤੇ ਇਹ ਲੋਕਲ ਬਟੰਡਾ ਦਾ ਰਹਿਣ ਵਾਲਾ ਹੁਣੇ ਬੜੇ ਕਿੱਥੋਂ ਗਏ ਜੇ ਟੱਪੜੇ ਇਹ ਜੀ ਇਹਨਾਂ ਨੇ ਇੱਕ ਗੋਡਾਊਨ ਬਣਾਇਆ ਹੋਇਆ ਸੀ ਇਹ ਗਿਰਪੱਤੀ ਦੇ ਇਹ ਵਿੱਚ ਥਾਣਾ ਫਰਮਲ ਦੇ ਅੰਦਰ ਪੱਗਾ ਇਹ ਉਹ ਗੋਡਾਊਨ ਦੇ ਵਿੱਚੋਂ ਜਿਹੜੀ ਇਹ ਕਵਰੀ ਜਿਹੜੀ ਇਹਨਾਂ ਤੋਂ ਕੀਤੀ ਗਈ ਹੈ ਲੋਕਾਂ ਨੂੰ ਵੀ ਅਪੀਲ ਕਰਨਾ ਚਾਹੁੰਦੇ ਆ ਕਾਫੀ ਬੱਚੇ ਵੀ ਤਾਂ ਉਸ ਦੇ ਫੜੇ ਜਾਂਦੇ ਪਰ ਫਿਰ ਵੀ ਚਾਈਨਾ ਡੋਰ ਅਜੇ ਕੀਤੀ ਦੇਖੋ ਜੀ ਸਾਡੀ ਤਾਂ ਲੋਕਾਂ ਨੂੰ ਇਹੀ ਅਪੀਲ ਹੈ ਤੁਸੀਂ ਸੋਸ਼ਲ ਮੀਡੀਆ ਤੇ ਦੇਖਦੇ ਹੀ ਹੋ ਜਿਸ ਤਰ੍ਹਾਂ ਦੇ ਇਹਦੇ ਚਾਈਨਾ ਡੋਰ ਦੇ ਜੋ ਵੀ ਮਾੜੇ ਪ੍ਰਭਾਵ ਨੇ ਤੇ ਜੋ ਵੀ ਵੀਡੀਓ ਵਾਇਰਲ ਹੁੰਦੀਆਂ ਨੇ ਸੀ ਡੇਲੀ ਦੇਖਦੇ ਆ ਅਸੀਂ ਤਾਂ ਲੋਕਾਂ ਨੂੰ ਇਹੀ ਅਪੀਲ ਕਰਦੇ ਆ ਵੀ ਇਸ ਤਰ੍ਹਾਂ ਦੀ ਜਿਹੜੀ ਚਾਈਨਾ ਡੋਰ ਦੀ ਜਿਹੜੀ ਵਰਤੋਂ ਨਾ ਕੀਤੀ ਜਾਵੇ ਪਹਿਲਾਂ ਵੀ ਇਸ ਤੇ ਕੀ ਹੈਗਾ